ਹਾਂਜੀ, ਇੱਕ ਸਾਨੂੰ ਤੇਰਾਂ ਤਰੀਕ ਨੂੰ ਦਰਖਾਸਤ ਮਿਲਦੀ ਆ ਰਾਜਵਿੰਦਰ ਕੌਰ ਵੱਲੋਂ। ਉਹਨਾਂ ਨੇ ਦੱਸਿਆ ਕਿ ਮੇਰਾ ਲੜਕਾ ਬਲਵਿੰਦਰ ਸਿੰਘ ਸਨ of Raman Saini, ਪੀਰੀਅਸ ਇਹਦਾ ਨਾਮ ਬ੍ਰੇਨ ਆ, ਛੋਟਾ ਨਾਂ ਇਹਦਾ ਬ੍ਰੇਨ ਆ, ਜਿਹੜਾ ਕਿ ਤੇਰਾਂ ਤਰੀਕ ਨੂੰ ਘਰੋਂ ਦੁਪਹਿਰੇ ਸਵਾ ਗਿਆਰਾਂ ਵਜੇ ਘਰੋਂ ਨਿਕਲ ਚਲੇ ਗਿਆ ਤੇ ਵਾਪਸ ਨਹੀਂ ਆਇਆ। ਉਹ ਅਸੀਂ ਅਹ, ਇਹਨਾਂ ਦੀ ਦਰਖਾਸਤ ਤੇ ਕਾਰਵਾਈ ਕਰਦੇ ਹੋਏ ਅਸੀਂ ਅਹ, ਇਸ਼ਤਿਹਾਰ ਅਸੀਂ ਜਾਰੀ ਕੀਤਾ ਔਰ ਸਾਰੇ ਸੰਪਰਕ ਵੀ ਕੀਤਾ। ਉਹ ਸਾਨੂੰ ਇਹਦਾ ਪਤਾ ਲੱਗਾ ਕਿ ਇਹ ਗੋਲਡਨ ਟੈਂਪਲ ਅੰਮ੍ਰਿਤਸਰ ਗਿਆ ਹੋਇਆ। ਇਹਨਾਂ ਦੇ ਪਿੰਡ ਦੇ ਕੁਝ ਬੰਦੇ ਸੀਗੇ ਜਿਹੜੇ ਕਿ ਉੱਥੇ ਦਰਸ਼ਨ ਮੇਲੇ ਕਰਨ ਗਏ ਸੀਗੇ ਔਰ ਉਹਨਾਂ ਤੋਂ ਵੀ ਪਤਾ ਲੱਗਾ ਕਿ ਜਿਹੜਾ ਤੁਹਾਡਾ ਲੜਕਾ ਦਰਬਾਰ ਸਾਹਿਬ ਦੇਖਿਆ ਗਿਆ। ਔਰ ਉਹ ਫਿਰ ਜਾ ਗਏ, ਉੱਥੇ ਜਾ ਕੇ ਇਹਨਾਂ ਨੂੰ ਇਹਨੂੰ ਲੈ ਕੇ ਆਏ ਆ, ਜਿਹੜਾ ਕਿ ਆਪਣੇ ਮਾਂ-ਬਾਪ ਨੂੰ ਦੱਸਿਓ ਬਗੈਰ ਇਹ ਦਰਬਾਰ ਸਾਹਿਬ ਚਲ ਗਿਆ ਸੀਗਾ। ਕੋਈ ਇਹਨੂੰ ਕਿਸੇ ਨੇ ਕੋਈ ਕੋਈ ਕਿਡਨੈਪ ਨਹੀਂ ਸੀ ਕੀਤਾ ਜਾਂ ਕੋਈ ਇਹਨੂੰ ਕੋਈ ਮਤਲਬ ਧੋਖੇ ਨਾਲ ਨਹੀਂ ਸੀ ਲੈ ਕੇ ਗਿਆ, ਆਪਣੀ ਮਰਜ਼ੀ ਦੇ ਨਾਲ ਇਹ ਘਰੋਂ ਗਿਆ ਸੀਗਾ। ਹੁਣ ਇਹ ਆਇਆ ਆ ਔਰ ਲੈ ਕੇ ਆਏ ਆ ਇਹਨੂੰ ਤੇ ਇਹਦੇ ਪੇਰੈਂਟਸ ਨੂੰ, ਇਹਦੀ ਮਦਰ ਆਏ ਆ, ਇਹਦੇ ਮਾਸੀ ਜੀ ਔਰ ਹੋਰ ਆਪਣੇ ਗੜ੍ਹਦੀਵਾਲ ਤੋਂ ਮੋਹਤਬਰ ਆਏ ਆ ਔਰ ਅਸੀਂ ਇਹਨਾਂ ਨੂੰ ਅਹ, ਇਹਨਾਂ ਦੇ ਹਵਾਲੇ ਕਰ ਰਹੇ। Thank you.